ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ, ਦੋਵੇਂ ਤੋਕੜਾਂ ਗੱਭਣਾਂ ਚੈੱਕ ਪਾਸ ਆ ਤੇ ਇੱਕ ਆ ਗਾਂ ਤੁਹਾਨੂੰ ਦਿਖਾਉਣੀ ਆ ਬੱਚੇ ਵਾਲੀ। ਬਾਕੀ ਜਿਹੜੀਆਂ ਤੋਕੜਾਂ ਗੱਭਣਾਂ ਚੈੱਕ ਪਾਸ ਹੁੰਦੀਆਂ ਵਾ, ਜਾ ਕੇ ਜ਼ਰੂਰ ਚੈੱਕ ਕਰਵਾ ਲਿਆ ਕਰੋ ਤੇ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜਿਆ ਕਰੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ।
ਚਲੋ ਵਧੀਆ ਚੀਜ਼ ਦਾ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965752।
ਠੀਕ ਹੈ।
ਹਾਂਜੀ।
ਤੇ ਪੂਰਾ ਨਕਸ਼ਾ ਹੀ ਬਦਲਦੇ ਲੱਗੇ।
ਹੋਰ ਤੁਹਾਨੂੰ ਕਿਹਾ ਸੀ ਬਹੁਤ ਜਲਦੀ ਕੰਧ ਕੁੰਧ ਢਾਹ ਦੇਣੀ ਆ।
ਅੱਛਾ।
ਥਾਂ ਲਿਆ ਸੀ ਬਹੁਤ ਚਿਰ ਦਾ।
ਅੱਛਾ।
ਵਿਹਲਾ ਬੁੱਲਾ ਨਹੀਂ ਕਰਦੇ, ਹੁਣ ਕੱਲ੍ਹ ਨੂੰ ਫਿਰ ਕਰਤਾ ਵਿਹਲਾ।
ਠੀਕ ਹੈ। ਉਸ ਤਰ੍ਹਾਂ ਵੀਰ ਕਹਿੰਦੇ ਸੀ ਵੀ ਹੁਣ ਵੀਡੀਓ ਚੰਗੀ ਤਰ੍ਹਾਂ ਲੰਮੀਆਂ ਤੋਰ ਕੇ ਬਣਾਇਆ ਕਰੋ।
ਵੀਡੀਓ ਬਣਾਇਆ ਕਰਾਂਗੇ।
ਆ ਇੱਧਰ ਆ ਸਾਰਾ ਖੁਰਲੀਆਂ ਖਰਲੀਆਂ ਬਣ ਲੱਗੀਆਂ ਵਾ। ਥੋੜੇ ਕੁ ਦਿਨਾਂ ਦੀ ਗੱਲ ਆ
ਬਸ ਆਵੇ ਹੁਣ ਤੋੜ ਹੀ ਖੁਰਲੀਆਂ ਖੁਰਲੀਆਂ ਬਣ ਜਾਣੀਆਂ ਵਧੀਆ। ਖੁੱਲਾ ਥਾਂ ਹੋ ਗਿਆ ਵਾਧੂ, ਉਹ ਖੁਰਲੀਆਂ ਡਏ ਪੈਂਦੇ ਬਣਾਉਣ।
ਦਈਆਂ ਵਾ, ਚਲੋ। ਤੇ ਥੋੜੇ ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀਆਂ ਹੋ ਜੂਗੀਆਂ ਤਿਆਰ, ਹਨਾ?
ਹੋ ਜਾਣੀ ਤਿਆਰ।
ਠੀਕ ਹੈ। ਤੇ ਅੱਜ ਆ ਤੋਕੜਾ ਗੱਭਣਾ ਜੀ?
ਤੋਕੜਾ ਗੱਭਣਾ ਭਾਜੀ।
ਦੋਵੇਂ ਹੀ?
ਦੋਵੇਂ ਤੋਕੜਾ ਗੱਭਣਾ। ਹੈਲੋ।
ਸ਼ੁਰੂਆਤ ਪਹਿਲਾਂ ਚੰਗੇ ਕੱਦ ਕਾਠ ਵਾਲੀ ਤੋਂ ਕਰ ਲਈਏ। ਇਹਦੇ
ਇਹ ਅਗਲੇ ਥਾਂ ਦੀ ਭਾਈ ਜਮਾਂਦਰੂ ਤਿੰਨ ਜੇ।
ਅੱਛਾ, ਅਗਲੇ ਥਾਂ।
ਜਮਾਂਦਰੂ ਤਿੰਨ ਅਗਲੇ ਥਾਂ ਦੀ।
ਕਿਹੜੇ ਪਾਸੇ?
ਅਗਲੇ ਬੰਨੇ ਦੀ।
ਬੈਣੀ ਵਾਲੇ ਪਾਸੇ ਦੇ ਅਗਲੇ ਥਾਂ ਦੀ। ਤੇ ਬਾਕੀ ਆ ਹਵਾਨੇ ਤੇ ਨਾੜਾਂ ਇੱਕ ਵਾਰੀ ਇਹਦੀਆਂ ਦੇਖ ਸਕਦੇ ਤੇ ਬਾਕੀ ਮਿਲਕ ਵੇਨ ਵੀ ਚੰਗੀ
ਭਾਈ ਆਪਾਂ ਦੱਸਣ ਦੀ ਕੋਈ ਲੋੜ ਹੀ ਨਹੀਂ ਆ। ਇਹਨੇ ਮੱਝ ਨੇ 17-18 ਕਿਲੋ ਦੁੱਧ ਸੱਜਰ ਨੇ ਭਰਿਆ, ਉਧਰ ਦੀ ਮੱਝ ਆ।
ਠੀਕ ਆ।
ਹਾਂ, ਕੱਦ ਕਾਠ ਵੇਖ ਲਓ ਕਿੱਡਾ ਜੇ।
ਹਾਂਜੀ, ਹਾਂਜੀ।
ਚਵਾ ਇੱਕ ਨੰਬਰ ਦਾ, ਦੁੱਧ ਹੋਰ ਕੋਈ 7, 6.5, 7 ਕਿਲੋ।
ਹੁਣ।
ਹੁਣ ਤੇ 5 ਮਹੀਨੇ ਚੈੱਕ ਪਾਸ, 4.5 ਦੀ ਕੋਈ ਲਾਵੇ, ਉਹ ਪੰਜਾਂ ਦੀ ਆਂਦੇ, ਆਪਾਂ 4.5 ਦੀ ਕਰਕੇ ਦਵਾਂਗੇ।
ਤੋਰੋ ਫਿਰ ਇੱਕ ਵਾਰੀ।
ਹਾਂ, ਆਪਾਂ ਘੱਟ ਹੀ ਦੱਸਾਂਗੇ, ਅਸੀਂ ਵੱਧ।
ਬਾਕੀ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ। ਸੱਜਰ ਚੰਗੇ ਦੁੱਧ ਵਾਲੀ ਆ ਜਿਹੜੀ।
ਚਵਾ ਭਾਈ ਲੱਗਾ ਕਿ ਕਾਹਨੂੰ ਗੱਲਾਂ ਕਰਦੇ।
ਠੀਕ ਹੈ।
ਸੱਜਰ ਨੇ 17-18 ਕਿਲੋ ਦੁੱਧ ਭਰਿਆ ਜੀ।
ਤੇ ਆ ਚਿਹਰਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਆਹ ਦੇਖ ਸਕਦੇ ਜੀ ਇੱਕ ਵਾਰੀ। ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਭਾਈ ਆਪਾਂ ਦਵਾਂਗੇ 63,000 ਦੀ।
63,000 ਦੀ।
ਹਾਂ।
ਇਹ ਕਰ ਦਈਏ ਛੋਟ ਛਾਟ ਵਿੱਚੋਂ ਹੋਰ?
62,000 ਦੀ ਭਾਈ ਦੇ ਦਾਂਗੇ।
ਬਾਕੀ ਇਹ ਆ ਵੀ ਇਹ ਜੇ ਥਣ ਇਹਦਾ ਇਸ ਤਰ੍ਹਾਂ ਨਾ ਹੁੰਦਾ।
ਭਾਈ ਮੱਝ ਫਿਰ ਹੁਣ ਵੀ ਮੱਝ ਮੰਨ ਲਓ ਜਿੱਦਾਂ ਤਿਆਰ ਹੋ ਗਈ ਨਾ, ਹਾਂਜੀ। ਮੱਝ ਹੁਣ ਵੀ ਰੁਪਈਆਂ ਦੀ, ਦੁੱਧ ਚੋਈ ਜਾਵੇ ਮਾਂ ਨਾ ਘਰ, ਹਾਂਜੀ, ਰੁਪਈਆਂ ਦੀ ਮੱਝ। ਵੇਖੋ ਥਣ ਚੱਡਾ ਸਾਫ।
ਬਾਕੀ ਉਸ ਤਰ੍ਹਾਂ ਵੀ ਕੱਦ ਵਜਨ ਚ ਵੀ ਚੰਗੀ ਆ।
ਹਾਂ।
ਤੇ ਚਲੋ ਬੱਝੀ ਵੀ ਚੰਗੀ ਲੱਗੂਗੀ, ਸੱਜਰ ਚੰਗੇ ਦੁੱਧ ਵਾਲੀ ਆ ਉਸ ਤਰ੍ਹਾਂ।
ਹਾਂਜੀ।
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ?
3 ਮਹੀਨੇ ਚੈੱਕ ਪਾਸ ਜੇ, 3 ਤੋਂ 3.5 ਦੀ ਚੈੱਕ ਪਾਸ ਜੇ।
ਤੇ ਦੁੱਧ?
ਦੁੱਧ ਕੋਈ 6 ਕਿਲੋ ਹੋਊਗਾ ਜੀ।
ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਹਾਂਜੀ?
ਇਹਨੇ ਕਿੰਨਾ ਕੁ ਚਵਾਇਆ ਜੀ ਦੁੱਧ?
ਦੂਜਾ ਸੂਆ ਸੂਣ ਵਾਲੀ ਜੇ। ਪਹਿਲੇ ਸੂਏ ਨੇ ਕੋਈ 10-12 ਕਿਲੋ ਚਵਾਇਆ, ਮੈਂ 15-16 ਕਿਲੋ ਕਹਿ ਦਈਏ, 12 ਕਿਲੋ ਦੁੱਧ ਚਵਾਇਆ ਇਹਨੇ ਆਰਾਮ ਨਾਲ।
ਤੇ ਐਤਕੀਂ ਕਿੰਨਾ ਕੁ ਚਵਾਈ ਜਾਊਗੀ?
ਭਾਈ, ਇਹ ਤੇ ਸੇਵਾ ਦੇ ਭਾਵੇਂ ਕੋਈ ਜਾ ਕੇ 15 ਕਿਲੋ ਚੋ ਲੇ ਤੇ ਭਾਵੇਂ ਕੋਈ 8 ਕਿਲੋ ਚੋ ਲੇ, ਸੇਵਾ ਦੇ ਹੋਣੀ, ਤੁਹਾਨੂੰ ਪਤਾ ਹੋਣਾ ਜੀ।
ਹਾਂਜੀ, ਹਾਂਜੀ।
ਆਪਾਂ ਡੰਗਰ ਤੇ ਕਹਿ ਦਿੰਦੇ ਆ, ਡੰਗਰ ਦੇ ਦੁੱਧ ਚਵਾਉਣ ਚਵਾਈ, ਆਪਾਂ ਸੇਵਾ ਕਰਾਂਗੇ ਜੀ।
ਹਾਂਜੀ, ਹਾਂਜੀ। ਤੋਰੋ ਫਿਰ ਇੱਕ ਵਾਰੀ। ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਆ।
ਪੋਲੇ ਜੀ।
ਤੇ ਮਿਲਕ ਵੇਨ ਵੀ ਚੰਗੀ ਆ। ਸਰੀਰੋਂ ਭਾਰੀ ਆ ਤਰ੍ਹਾਂ ਹੀ।
ਵੱਡੀ ਪਲੀ ਪੁਲੀ ਮੱਝ ਪੂਰੀ ਜੀ।
ਬਾਕੀ ਨਿੱਗਰ ਹਵਾਨੇ ਦੀ ਆ ਇਹ। ਤੇ ਇਹਦਾ ਫਿਰ ਮੁੱਲ?
ਇਹ ਭਾਈ ਇੱਕੋ ਹੀ ਆ, ਦੋਵੇਂ ਦੇ ਦਾਂਗੇ ਜੋੜਾ, ਜਿਹੜਾ ਮਰਜ਼ੀ ਲੈ ਜਾਏ ਕੋਈ।
ਅੱਛਾ।
62 ਦੀ ਉਹ ਦੇ ਦਾਂਗੇ, 62 ਦੀ ਇਹ।
ਜਿਹੜੀ ਕੋਈ ਮਰਜ਼ੀ ਲੈ ਜਾਏ।
ਮਰਜ਼ੀ ਲੈ ਜਾਏ।
ਜੇ ਕੋਈ ਜੋੜਾ ਹੀ ਲੈ ਲੂਗਾ ਤੇ?
ਫਿਰ ਮੰਨ ਲਓ 61 61 ਹਜ਼ਾਰ ਦੀ ਦੇ ਦਾਂਗੇ।
ਫਿਰ ਮਾਣ ਤਾਣ ਹੋਰ ਕਰ ਦੋਗੇ। ਬਾਕੀ ਕੋਈ ਫੋਨ ਲਾਵੇ।
ਫੋਨ ਲਾਵੇ, ਪਰ ਝੋਟੀਆਂ ਸਾਰੀਆਂ ਭਾਈ
ਸੌਦਾ ਆਪੇ ਮੌਕੇ ਤੇ ਹੋ ਜਾਂਦਾ ਹੁੰਦਾ, ਮੁੱਲ ਤੇ ਚਲੋ ਕਰਨਾ ਹੀ ਹੁੰਦਾ ਆ।
ਨਿੱਕਾ ਸੋਹਣੀਆਂ ਝੋਟੀਆਂ ਰੱਜ ਕੇ।
ਕੋਈ ਵੀਰ ਫੋਨ ਕਰੇ ਤੇ ਆਪੇ ਸੌਦਾ ਮੌਕੇ ਤੇ ਹੋ
ਆਹ ਗਾਂ ਜੀ ਆਪਣੇ ਕੋਲ।
ਤੇ ਹੁਣ ਗਾਂ ਉਹਦਾ ਬੱਚਾ ਆ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ, ਇਹ ਘਰ ਵਾਲਿਆਂ ਕਿਸੇ ਨੇ ਮੁੱਲ ਹੀ ਲਿਆਂਦੀ ਇਹ ਵੀ ਗਾਂ। ਅੱਛਾ। ਦੁੱਧ ਹੈਗਾ 9-10 ਕਿਲੋ। ਅੱਛਾ। ਪਰ ਉਹਨਾਂ ਸਾਂਭੀ ਸੁੰਭੀ ਨਹੀਂ ਤੇ ਇੱਕ
ਸਾਂਭੀ ਬਿਲਕੁਲ ਨਹੀਂ ਆ ਨਾ, ਸਾਂਭੀ ਘੱਟ ਆ।
ਇੱਕ ਡਾਊਨ ਹੋ ਗਈ ਤਾਂ ਆਣ ਕੇ।
ਅੱਛਾ।
ਤੇ ਇਹਨੂੰ ਟੀਕੇ ਟੂਕੇ ਤੇ ਬੋਤਲਾਂ ਬੋਤਲਾਂ ਲਵਾਈਆਂ, ਹੁਣ ਸੈੱਟ ਹੋ ਗਈ ਗਾਂ ਫੇਰ। ਅੱਛਾ। ਹੁਣ ਦੁੱਧ ਹੋਊਗਾ 4 ਕਿਲੋ। ਅੱਛਾ। ਲੀਟਰ ਵਾਲਾ।
ਠੀਕ ਆ।
ਹਾਂ।
ਤੋਰੋ ਫਿਰ।
ਸੋਹਣੀ ਸਾਰੀ, ਵੱਛਾ ਮਗਰ ਜੀ ਆ, ਸੂਈ ਆ ਬੱਚਾ।
ਮੈਂ ਥੋੜਾ ਉੱਚਾ ਬੱਚਾ ਹੀ ਆ।
ਹਾਂ, ਬਾਕੀ ਚਵਾ ਪੋਲਾ ਰੂੰ ਵਰਗੀ ਜੀ।
ਇਹ ਆ ਵੀ ਹੁਣ ਕਹਿੰਦੇ ਵੀ ਸੈੱਟ ਹੋ ਗਈ ਆ, ਅੱਗੇ ਆ ਕੇ ਡਾਊਨ ਹੋ ਗਈ ਸੀ ਉਹਨਾਂ ਦੇ ਕੋਲ।
ਬਾਕੀ ਮੂੰਹ ਮਾ ਸਾਰਾ ਦੇਖੋ ਚੰਗਾ ਵਧੀਆ ਜੀ।
ਹੈਗੀ ਜਰਸੀ ਆ।
ਹਾਂ, ਬੱਚਾ ਮਗਰ ਦੇ, ਕੋਈ 1.5 ਮਹੀਨਾ ਲਾ ਲੇ, ਕੋਈ 2 ਦਾ ਲਾ ਲੇ, ਕੋਈ 2.5 ਦਾ ਲਾ ਲੇ। ਬਾਕੀ ਭੂਰ ਛੱਟਾ ਕੋਈ ਥਣ ਚ ਘਾਟ ਵਾਧ ਨਹੀਂ ਹੋਊਗੀ ਭਾਜੀ। ਹੁਣ ਦੁੱਧ 4 ਕਿਲੋ ਆਪਾਂ ਕਰਕੇ ਦੇਵਾਂਗੇ।
ਤੇ ਇਹਦਾ ਮੁੱਲ ਫਿਰ?
ਇਹ ਭਾਜੀ ਛੋਟੇ ਜਿਹੇ ਮੁੱਲ ਜੀ। ਜੇ ਕੋਈ ਚੰਗੀ ਸੇਵਾ ਲੈ ਜੂ ਸਾਂਭੂ ਸੰਭੂ। ਹਾਂਜੀ। ਤੇ ਭਾਵੇਂ ਹੁਣ ਵੀ ਖੜ ਕੇ ਕੋਈ 20,000 ਦੀ ਵੇਚ ਦੇ। ਅੱਛਾ। ਪਰ ਆਪਾਂ ਦੇ ਦਾਂਗੇ 10,000 ਦੀ।
10,000 ਦੀ।
ਸਾਂਭੀ ਗਈ ਦੁੱਧ ਨੇ 7-8 ਕਿਲੋ ਫੇਰ ਕਰਨਾ ਵਾ।
ਠੀਕ ਹੈ।
ਤੇ ਚਵਾ ਦੀ ਮੇਰੀ ਜ਼ਿੰਮੇਵਾਰੀ ਫੁੱਲ।
ਹੋਰ ਕਰ ਦੋਗੇ ਮਾਣ ਮੌਕੇ ਤੇ?
ਭਾਈ ਮੌਕੇ ਤੇ 8000 ਦੀ ਆਪਾਂ ਹਾਂ ਨਾ ਦੇਵਾਂਗੇ।
ਅੱਛਾ, 8000 ਦੀ।
ਚਵਾ ਦੀ ਆਪਣੀ ਗਰੰਟੀ ਜੀ ਫੁੱਲ, ਭੂਰ ਛੱਟੇ ਦੀ।
ਠੀਕ ਹੈ।
5-6 ਵਾਲੇ ਫੋਨ ਕਰੇ ਨਾਲ ਆਪਾਂ 8 ਤੋਂ ਘੱਟ ਨਹੀਂ ਦਿੰਦੇ, ਦੱਸਾਂ ਕਿਉਂ?
ਠੀਕ ਹੈ।
ਇਹ ਵੀ ਮਾਣ ਤਾਣ ਨੇ, ਸੋਹਣੀ ਵੱਛੀ ਵੇਖੋ ਕਿੰਨੀ ਟੌਪ ਦੀ ਆ।
ਹਾਂਜੀ, ਹਾਂਜੀ। ਤੇ ਬਾਕੀ ਚਲੋ ਇੱਥੇ ਆ ਗਿਆ।
ਚਵਾ ਦੀ ਆਪਣੀ ਫੁੱਲ ਗਰੰਟੀ ਜੇ, ਦੁੱਧ ਪਾ ਪਾ ਫਰਕ ਪੈ ਜਾਊ, ਉਹਦੀ ਆਪਾਂ ਸਹੁੰ ਨਹੀਂ ਕਰਦੇ।
ਤੇ ਤੋਕੜ ਗੱਭਣ ਕਿੰਨੇ ਕੁ ਦਿਨਾਂ ਚ ਕੋਈ ਚੈੱਕ ਕਰਾ ਲੇ?
ਇਹ ਆਪਣੇ ਤਿੰਨਾਂ ਦਿਨਾਂ ਤੱਕ, ਪੰਜਾਂ ਤੱਕ ਗਰੰਟੀ ਆਪਣੀ ਫੁੱਲ।
5 ਦਿਨਾਂ ਤੱਕ ਕਹਿੰਦੇ ਕਿ ਗਰੰਟੀ।
ਦੋ ਚੌਂ ਦਿਨਾਂ ਭਾਈ ਉਧਰ ਉਧਰ ਜੋ ਜੀ ਆਪਾਂ ਗੱਲ ਹੀ ਕਰਦੇ।
ਹਾਂਜੀ, 10-15 ਦਿਨਾਂ ਦਾ ਫਰਕ ਇੱਧਰ ਉਧਰ ਨਿਕਲ ਸਕਦਾ ਆ। ਤੇ ਬਾਕੀ ਕੋਈ ਵੀਰ ਆਪਣੀਆਂ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।